ਮਿੱਤਰੋ, ਅੱਜ ਆਪਾਂ ਫਾਰਮ ਵਾਲੀ ਵਹਿੜ ਲੈ ਕੇ ਆਏ ਆ ਤੇ ਖੜੇ ਆ ਸਾਡੇ ਪਿੰਡ ਦੀ ਟੱਲ ਵਾਲੀ ਮਹਿਰਾਜ ਤੇ ਮਿੱਤਰੋ, ਜ਼ਿਲ੍ਹਾ ਹੈਗਾ ਜੀ ਬਠਿੰਡਾ, ਤੇ ਕੌਰ ਨੰਬਰਦਾਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਕਾਫੀ ਵੀਡੀਓ ਬਾਈ ਦੇ ਘਰੋਂ ਪਹਿਲਾਂ ਵੀ ਪਾ ਚੁੱਕੇ ਆ। ਚੰਗੇ ਤੋਂ ਚੰਗੇ ਪਸ਼ੂ ਰੱਖਣ ਦਾ ਬਾਈ ਸ਼ੌਕੀਨ ਆ ਤੇ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਵਹਿੜ ਦਿਖਾ ਰਹੇ ਆ ਮਿੱਤਰੋ, ਰੰਗ ਕੰਨੀਓ, ਸਰੀਰ ਕੰਨੀਓ ਕਿਆ ਬਾਤਾਂ ਨੇ। ਤੇ ਬੌਲਾ ਵੀ ਮਿੱਤਰੋ ਜਿਵੇਂ ਹਜੇ ਤਾਜ਼ੀ ਸੂਈ ਆ, ਬਾਈ ਕਹਿੰਦਾ ਵੀ ਫੁੱਲ ਹੈ ਤੇ ਚੰਗਾ ਦੁੱਧ ਕੱਢਣ ਦੀ ਉਮੀਦ ਆ। ਪਹਿਲੇ ਸੂਏ ਮਿੱਤਰੋ ਇਹ ਸੂਈ ਆ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਮਿੱਤਰੋ। ਕੱਲਾ ਕੱਲਾ ਥਣ ਆ, ਹਵਾਨਾ ਬਹੁਤ ਸੋਹਣਾ ਬਣਾਇਆ, ਸੋਹਣੇ ਕੱਦ ਕਾਠ ਵਾਲੀ ਹੈ ਤੇ ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਹੈ। ਦੇਖ ਸਕਦੇ ਹੋ ਬਹੁਤ ਚੰਗਾ ਮੋਟਾ ਥਣ ਤੇ ਕੱਦ ਕਾਠ ਵੀ ਮਿੱਤਰੋ ਸੋਹਣਾ, ਸਿਹਤ ਪੱਖੋਂ ਵੀ ਚੰਗੀ ਆ ਤੇ ਤਾਜ਼ੀ ਸੂਈ ਆ। ਸਰੀਰ ਦੀ ਜਿਹੜੀ ਬਣਤਰ ਬਹੁਤ ਸੋਹਣੀ ਆ, ਚੰਗੀਆਂ ਵਹਿੜਾਂ ਦੇ ਵਿੱਚੋਂ ਆਉਂਦੀ ਹੈ। ਫਾਰਮ ਵਾਲੀ ਮਿੱਤਰੋ ਆਪਾਂ ਵਹਿੜ ਕਹਾਂਗੇ, ਕਿਸੇ ਭਰਾ ਨੇ ਫਾਰਮ ਦੇ ਵਿੱਚ ਪਾਉਣੀ ਹੋਵੇ ਤਾਂ ਮਿੱਤਰੋ ਅਗਲੇ ਸੂਇਆਂ ਨੂੰ ਇਹਨੇ ਰਿਕਾਰਡ ਤੋੜਨੇ ਆ। ਤੇ ਚੰਗੇ ਤੇ ਸਿਮਣ ਲਾ ਕੇ ਮਿੱਤਰੋ ਗਾਹਾਂ ਅੱਗੇ ਤੁਸੀਂ ਚੰਗੀ ਬਰੀਡ ਤਿਆਰ ਕਰ ਸਕਦੇ ਹੋ, ਕਿਉਂਕਿ ਕਿਸੇ ਪਾਸੋਂ ਵੀ ਮਿੱਤਰੋ ਹੱਥ ਨਹੀਂ ਧਰਾਉਂਦੀ, ਭਾਵੇਂ ਮੂੰਹ ਕੰਨੀ ਹੋਵੇ, ਭਾਵੇਂ ਸਰੀਰ ਕੰਨੀ ਹੋਵੇ, ਭਾਵੇਂ ਮਿੱਤਰੋ ਲੇਵੇ ਕੰਨੀ ਹੋਵੇ ਤੇ ਕੁਆਲਿਟੀ ਕੰਨੀ। ਸੋ ਕੱਲਾ ਕੱਲਾ ਫਿਰ ਆਪਾਂ ਕਹਿਣਾ ਵੀ ਥਣ ਬਟ ਸੋਹਣੇ ਕੱਦ ਕਾਠ ਵਾਲੀ ਹੈ, ਚੰਗੀਆਂ ਵਹਿੜਾਂ ਦੇ ਵਿੱਚੋਂ ਆਉਂਦੀ ਆ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ ਕਾਲਾ ਸਿੰਘ, ਕੀ ਹਾਲ ਚਾਲ ਹੈ?
ਠੀਕ ਠਾਕ ਜੀ।
ਠੀਕ ਹੈ ਸਿਹਤਾਂ?
ਹਾਂ।
ਠੀਕ ਹੈ। ਅੱਜ ਆਪਾਂ ਇਹ ਜਿਹੜੀ ਵਹਿੜ ਦਿਖਾਈ ਆ ਹਨਾ, ਇਹ ਪਹਿਲਾਂ ਪਹਿਲੇ ਸੂਏ ਸੂਈ ਆ, ਮੂੰਹੋਂ ਖੀਰੀ ਆ।
ਹਾਂ। ਹਾਂ, ਖੀਰੀ ਹੈ ਮੂੰਹ। ਹਾਂ।
ਖੀਰਾ ਪਸ਼ੂ ਸੂਣਾ ਹੈ ਬਹੁਤ ਵੱਡੀ ਗੱਲ ਆ ਹਨਾ।
ਹਾਂ।
ਸਵਾ ਕੁ ਦੋ ਸਾਲ ਦੀ ਉਮਰ, ਦੋ ਕੁ ਦੀ ਆ, ਸਵਾ ਦੋ ਦੀਆਂ ਸਿੱਟ ਜਾਂਦੀਆਂ, ਦੋ ਕੁ ਸਾਲ ਦੀ ਆ, ਮੰਨ ਲਾ ਚੌਵੀ ਕੁ ਮਹੀਨਿਆਂ ਦੀ ਆ।
ਨਹੀਂ, ਦੋ ਕੁ ਸੀ, ਸਵਾ ਦੋ ਦੀਆਂ ਸਿੱਟ ਜਾਂਦਾ। ਹਾਂ। ਹਾਂ, ਦੋ, ਹਾਂ, ਦੋ ਕੁ ਸਾਲ।
ਓਕੇ, ਹੁਣ ਆਪਾਂ ਇਹਦੀ ਗੱਲ ਕਰੀਏ ਕਿੰਨਾ ਕੁ ਬੌਲਾ ਤੇ ਕਦੋਂ ਸੂਈ ਆ ਇਹ, ਕਦੋਂ ਕੁ ਸੂਈ ਆ?
ਪੰਦਰਾਂ ਸੋਲਾਂ ਲੀਟਰ ਬੌਲਾ। ਕੱਲ੍ਹ ਸੁਬਾਹ ਸੂਈ।
ਕੱਲ੍ਹ ਸੁਬਾਹ, ਮੰਨ ਲਾ ਦੋ ਟਾਈਮ ਤਿੰਨ ਟਾਈਮ ਤੁਸੀਂ ਚੋ ਕੇ ਦੇਖ ਲਈ, ਹੁਣ ਤੀਜਾ ਹੋ ਜੂ, ਚੌਥਾ ਡੰਗ ਹੋ ਜੂ।
ਹਾਂ, ਤੀਜਾ ਡੰਗ ਹੋ ਗਿਆ, ਚੌਥਾ ਡੰਗ ਹੋ ਜੂਗਾ। ਕੱਲ੍ਹ ਸੁਬਾਹ ਸੂਈ ਹੈ ਵੀ ਅੱਜ ਕੱਲ੍ਹ ਹੱਥ ਨੇ ਚੋਈ ਆਪਾਂ।
ਠੀਕ ਹੈ, ਮੰਨ ਲਾ ਵੀ ਤਿੰਨ ਡੰਗ ਤੁਸੀਂ ਚੋ ਕੇ ਦੇਖ ਲਈ ਵੀ ਪੰਦਰਾਂ ਸੋਲਾਂ ਲੀਟਰ ਬੌਲਾ ਹੈਗਾ।
ਹਾਂ, ਹੈਗਾ। ਹਾਂ,
ਠੀਕ ਹੈ। ਸੋ ਮਿੱਤਰੋ ਹਵਾਨਾ ਤੁਸੀਂ ਦੇਖਦੇ ਹੋ ਕਿੰਨਾ ਦੁੱਧ ਕੱਢ ਸਕਦੀ ਹੈ ਸਹੀ ਮਿਹਣੇ 'ਚ?
ਦੁੱਧ ਪੱਚੀ ਤੋਂ ਤੀਹ ਲੀਟਰ ਕੱਢੂ।
ਪੱਚੀ ਤੋਂ ਤੀਹ ਲੀਟਰ।
ਹਾਂ,
ਠੀਕ ਹੈ, ਮੁੱਲ ਫਿਰ ਕੀ ਕਰਤਾ?
ਮੁੱਲ ਇੱਕ ਚਾਲੀ।
ਇੱਕ ਚਾਲੀ, ਮਾਣ ਤਾਣ ਹੋ ਜੂ।
ਹਾਂ, ਮਾਨ ਤਾਨ ਹੋ ਮਗਰ ਬੱਚਾ।
ਮਗਰ ਬੱਚਾ ਕੀ ਹੈ? ਮਗਰ ਮਿੱਤਰੋ ਬੱਚਾ ਹੈ, ਤੇ ਜੇ ਕੁਦਰਤੀ ਬੱਚੇ ਹੁੰਦੀ ਤਾਂ ਰੰਗ ਹੋਰ ਮਿੱਤਰੋ ਲੱਗਣੇ ਸੀ। ਠੀਕ ਹੈ, ਹੁਣ ਆਪਾਂ ਇੱਕ ਚਾਲੀ ਰੇਟ ਕਰਤਾ ਤੇ ਫੋਨ ਨੰਬਰ ਆਪਣਾ
ਹਾਂ, ਉਨਾਸੀ ਅੱਠ ਸੌ ਉਨਾਸੀ ਅੱਠ ਸੌ ਸੱਠ ਸੋਲਾਂ ਇੱਕ ਸੌ ਇਕਾਨਵੇਂ।
ਉਨਾਸੀ ਅੱਠ ਸੌ ਸੱਠ ਸੋਲਾਂ ਇੱਕ ਸੌ ਇਕਾਨਵੇਂ।
ਹਾਂ,
ਠੀਕ ਹੈ, ਉਨਾਸੀ ਅੱਠ ਸੌ ਸੱਠ ਸੋਲਾਂ ਇੱਕ ਸੌ ਇਕਾਨਵੇਂ ਬਾਈ ਦਾ ਫੋਨ ਨੰਬਰ ਆ ਮਿੱਤਰੋ। ਚੰਗੀਆਂ ਵਹਿੜਾਂ ਦੇ ਵਿੱਚੋਂ ਚੰਗੇ ਕੱਦ ਕਾਠ ਵਾਲੀ ਸੋਹਣੀ ਵਹਿੜ ਮਿੱਤਰੋ, ਬਹੁਤ ਵਧੀਆ ਕੁਆਲਿਟੀ ਵਾਲੀ ਵਹਿੜ ਆਪਾਂ ਤੁਹਾਨੂੰ ਲੈ ਕੇ ਆਏ ਹਾਂ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਮਿੱਤਰੋ ਕਰੋ ਸੰਪਰਕ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਮਿੱਤਰੋ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਇਹ ਤੋਂ ਬਾਅਦ ਇੱਕ ਆਪਾਂ ਤੋਕੜ ਗਾਂ ਦੀ ਵੀਡੀਓ ਬਣਾ ਰਹੇ ਹਾਂ। ਕਈ ਭਰਾ ਨੇ ਤੋਕੜ ਗਾਂ ਦਰਮਿਆਨੇ ਮੁੱਲ ਵਾਲੀ ਲੈਣੀ ਹੋਵੇ ਤਾਂ ਉਹ ਵੀ ਮਿੱਤਰੋ ਅਗਲੀ ਵੀਡੀਓ ਦੇਖ ਸਕਦੇ ਹੋ। ਤੇ ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ, ਮਿਹਰਬਾਨੀ ਜੀ।